ਓਏ ਬੁੜੀਆਂ ਤੇ ਤਬਾਰ ਕਰਕੇ ਇਹਨਾਂ ਨੂੰ ਪੈਸੇ ਨਾ ਦਿਓ ਇਹ ਬੜੀਆਂ ਮਿੱਠੀਆਂ ਛੁੜੀਆਂ ਚਲਾਉਂਦੀਆਂ ਜੇ ਉਦੋਂ ਮੈਂ ਆਪਣੀ ਘਰਦੀ ਨੂੰ 3 ਕਰੋੜ ਰੁਪਈਆ ਕਮਾ ਕੇ ਦਿੱਤਾ ਜੇ ਮੈਂ ਆਪਣੀ ਧੀ ਵਾਸਤੇ ਜ਼ਿੰਦਗੀ ਵਾਰਤੀ ਇੱਥੇ ਔਰ 2.5 ਸਾਲ ਹੋ ਗਏ ਉਸ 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 ਹਰਾਮ ਦੀ ਨੇ ਮੇਰੀ ਧੀ ਨਹੀਂ ਦੇਓ ਉਸ ਹਰਾਮ ਦੀ ਨੇ ਮੇਰੀ ਮਾਂ ਮਰ ਗਈ ਮੈਨੂੰ ਨਹੀਂ ਪੁੱਛਿਆ ਦਾਦੀ ਹੀ ਉਹਦੀ ਪੁਲਿਸ ਥਾਣਿਆਂ ਦੇ ਵਿੱਚ ਮੇਰੇ ਪਿਓ ਨੂੰ ਰੋਲਣ ਲਈ ਉਹਦੀ ਮਾਂ ਅੱਜ ਹੋਣਾ ਦੀ ਮੇਰੇ ਘਰੋਂ ਨਿਕਲੋ ਜਿਹੜਾ ਕਿ ਮੈਂ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਬਣਾਇਆ ਆਜੇ ਆਜੇ ਇੰਡੀਆ ਦੇ ਲਾਟ ਤੇ ਕਹਿੰਦੇ ਆਖੇ ਲੱਗ ਕੇ ਆਪਣੀ ਬੁੱਢੀ ਨੂੰ ਪੈਸੇ ਨਾ ਦਿਓ ਤੇ ਕੋਈ ਜ਼ਹਦਤ ਨਾ ਨਾ ਕਰਾ ਦਿਓ 5 ਕਿਲੇ ਪੈੜੀ ਲਿਕੇ ਦਿੱਤੀ 1 ਕਰੋੜ 30 ਲੱਖ ਦੀ ਕੋਠੀ ਤੇ ਦੋ ਕੋ ਡੇਢ ਕਰੋੜ ਰੁਪਇਆ ਲਾਤਾ ਉਹ ਰਾਮ ਦੀ ਜਿਹੜੀ ਮੇਰੀ 30 40 ਲੱਖ ਰੁਪਇਆ ਉਹਨੇ ਵਿਆਹ ਤੇ ਲਵਾ ਲਿਆ 40 ਤੋਲੇ ਮਾਂਮਾ ਧੀਆਂ ਮੇਰਾ ਸੋਨਾ ਨੱਪ ਗਿਆ 40 ਤੋਲੇ ਮੇਰਾ ਨੱਪ ਗਿਆ ਔਰ 5ੀ ਤੋਲੇ ਉਹਦੇ ਪਿਓ ਦਾ ਪਾਇਆ ਮੇਰੇ ਸਹੁਰੇ ਨੇ ਉਹ ਵੀ ਨੱਪ ਗਈ ਇਹ ਪੌਣਾ ਕਿਲੋ ਸੋਨਾ ਲਿਕੇ ਦੇ 420 ਕਰਕੇ ਮੇਰੀ ਤੇ ਮੇਰੇ ਪਿਓ ਨੂੰ ਤੇ ਮੇਰੇ ਘਰੇ ਮੇਰੇ ਪਿਓ ਨੇ ਉਹਨੂੰ ਆਪਣੇ ਰੱਖਿਆ ਤੇ ਉਹਨੂੰ ਆਂਦੀ ਮਜਬੀਆ ਇਥੋਂ ਘਰੋਂ ਨਿਕਲ ਆ ਹੈ ਆ ਕੁਛ ਕਰਨ ਦੀ ਜੇ ਮੇਰੀ ਕਰਦੀ ਲੋਕੋ ਆ ਕੁਛ ਕਰਨ ਦੀ ਜੇ ਮੇਰੀ ਕਰਦੀ ਓਏ ਉਹ ਤੇ ਵੱਡੇ ਸਰਦਾਰਾਂ ਦੀ ਧੀ 100-100 ਕਿੱਲੇ ਦੇ ਮਾਲਕ ਹੈ ਜਿਹੜਾ ਮੇਰੇ ਨਾਲ ਬੈ ਕੇ ਗੱਲ ਕਰ ਓਏ ਆਜ ਕੋ ਦਿੱਤਾ ਜੇ ਚੱਕਿਆ ਪਹਿਲੋਂ ਮੇਰੇ ਚੋਰੇ ਦਾ 100 ਕਿੱਲਾ ਬਰਬਾਦ ਕੀਤਾ ਇਹ ਜਨਾਨੀ ਨੇ ਉਹਦਾ ਘਰ ਵੇਚਿਆ ਇਹ ਆ ਕੁਛ ਕਰਨ ਦੀਆਂ ਜੇ ਮਾਵਾਂ ਧੀਆਂ ਲੋਕੋ